ਇਹ ਅੱਜ ਦੀ ਵਿਸ਼ੇਸ਼ ਵੱਡੀ ਖਬਰ, Air Canada ਦੀਆਂ ਸਕੈਜੂਲ ਜਿਹੜੀਆਂ ਫਲਾਈਟਸ ਕੈਂਸਲੇਸ਼ਨ ਸੀ, ਉਹ ਅੱਜ ਤੋਂ ਸ਼ੁਰੂ ਹੋ ਗਈਆਂ। ਦੱਸ ਦਈਏ ਕਿ Air Canada ਦੇ ਕੋਲ ਦਸ ਹਜ਼ਾਰ ਵਰਕਰਸ ਨੇ, ਜਿਹੜੇ ਫਲਾਈਟ ਅਟੈਂਡੈਂਟਸ ਨੇ, ਉਹਨਾਂ ਵੱਲੋਂ ਜਿਹੜੀ ਸਟ੍ਰਾਈਕ ਦੀ ਧਮਕੀ ਆ, ਡੈਡਲਾਈਨਸ ਜਿਹੜੀ ਆ ਉਹ ਇੱਕ ਵਜੇ ਸਵੇਰੇ ਸੈਚਰਡੇ ਸ਼ੁਰੂ ਹੋ ਜਾਣੀ ਆ, ਉਦੋਂ ਉਹ ਪੋਸੀਬਲ ਸਟ੍ਰਾਈਕ ਤੇ ਜਾ ਸਕਦੇ ਆ। ਹਾਲ ਦੀ ਘੜੀ ਯੂਨੀਅਨਸ ਤੇ Air Canada ਦੀ ਕੋਈ ਗੱਲਬਾਤ ਸਿਰੇ ਨਹੀਂ ਚੜ੍ਹੀ। ਦੱਸ ਦਈਏ ਕਿ Air Canada ਨੇ ਲੋਕਾਂ ਨੂੰ ਆਫਰ ਕੀਤਾ ਕਿ ਫੁੱਲ ਰਿਫੰਡ ਲੈ ਸਕਦੇ ਆ ਤੇ ਉਹਨਾਂ ਵਾਸਤੇ ਬਦਲਵੀਆਂ ਫਲਾਈਟਸ ਜਿਹੜੀਆਂ ਨੇ ਉਹਨਾਂ ਦਾ ਪ੍ਰਬੰਧ ਕਰਨ ਦੀ ਵੀ ਉਹਨਾਂ ਨੇ ਹਾਮੀ ਭਰੀ ਆ। ਹਾਲ ਦੀ ਘੜੀ ਵੱਡੇ ਪੱਧਰ ਤੇ ਲੋਕਾਂ ਦੀ ਕੈਨੇਡਾ ਦੇ ਵਿੱਚ ਲੋਕਲ ਤੇ ਇੰਟਰਨੈਸ਼ਨਲ ਫਲਾਈਟਸ ਦੇ ਉੱਤੇ ਖੱਜਲ ਖੁਆਰੀ ਜਿਹੜੀ ਆ ਉਹ ਇਹ ਹੋਏਗੀ। ਅੱਜ ਤੋਂ ਫਲਾਈਟ ਸ਼ੁਰੂ ਹੋ ਜਾਣਗੀਆਂ ਕੈਂਸਲ ਕੁਝ ਕੱਲ੍ਹ, ਤੇ ਜਿਹੜੇ Air Canada ਦੀ ਮੈਨੇਜਮੈਂਟ ਕਹਿੰਦੀ ਹੈ ਕਿ ਜਿਹੜਾ ਪੋਸੀਬਲ ਕੰਪਲੀਟ ਸਟਾਪੇਜ ਆ ਉਹ ਅਸੀਂ ਸੈਚਰਡੇ ਕਰ ਦੇਣਾ ਤਾਂ ਕਿ ਲਾਸਟ ਮਿੰਟ ਸਾਨੂੰ ਕੋਈ ਪ੍ਰੋਬਲਮ ਜਿਹੜੀ ਨਾ ਆਵੇ। ਵੈਸੇ ਤਾਂ ਹੈ ਸਾਰੀ ਇਹ ਪ੍ਰੋਬਲਮ ਹੀ ਆ, ਬਟ ਸਹਿਜੇ ਸਹਿਜੇ ਉਹ ਆਪਣਾ ਆਪਰੇਸ਼ਨ ਅੱਜ ਤੋਂ ਕੱਲ੍ਹ ਤੋਂ ਲੈ ਕੇ ਸੈਚਰਡੇ ਤੱਕ ਉਸ ਨੂੰ ਸ਼ਟ ਡਾਊਨ ਕਰ ਦੇਣਗੇ। ਕਸਟਮਰਸ ਨੂੰ ਕੈਂਸਲੇਸ਼ਨ ਬਾਰੇ ਆਲਰੇਡੀ ਕਹਿ ਦਿੱਤਾ ਗਿਆ ਹੈ ਔਰ ਫੁੱਲ ਰਿਫੰਡ ਦੀ ਜਿਹੜੀ ਆਫਰ ਆ ਉਹਨਾਂ ਵੱਲੋਂ ਕੀਤੀ ਗਈ ਹੈ। ਇਹਦੇ ਨਾਲ ਹੀ ਇਸ ਵਕਤ Air Canada ਨੇ ਸਰਕਾਰ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਇਹਦੇ ਵਿੱਚ ਇੰਟਰਵੇਨ ਕਰੇ, ਗੌਰਮੈਂਟ ਜਿਹੜੀ ਆ ਉਹ ਡਾਇਰੈਕਟ ਕਰੇ ਜਿਹੜੀ ਆਰਬੀਟ੍ਰੇਸ਼ਨ ਜਿਹੜੀ ਆ, ਭਾਵ ਜਬਰੀ ਕੰਮ ਤੇ ਵਾਪਸ ਆਉਣ ਦੇ ਆਰਡਰਸ ਨੇ। ਫੈਡਰਲ ਗਵਰਨਮੈਂਟ ਨੇ ਅਜੇ ਇਹਦੇ ਨਾਲ ਕੋਈ ਇੰਡੀਕੇਸ਼ਨ ਨਹੀਂ ਦਿੱਤਾ ਕਿ ਉਹ ਉਹਦੇ ਵਿੱਚ ਉਹ ਇੰਟਰਵੇਨ ਕਰਨਗੇ ਇਸ ਡਿਸਪਿਊਟ ਦੇ ਵਿੱਚ। ਫੈਡਰਲ ਜੌਬ ਮਿਨਿਸਟਰ ਨੇ ਜਿਹੜੇ ਪੈਟੀ ਹਡਜ਼ੂ, ਉਹਨਾਂ ਨੇ ਕੱਲ੍ਹ ਇੱਕ ਸਟੇਟਮੈਂਟ ਦਿੱਤੀ ਸੀ ਪਰਸੋਂ, ਜਿਹਦੇ ਵਿੱਚ ਉਹਨਾਂ ਨੇ ਦੋਨਾਂ ਪਾਰਟੀਆਂ ਨੂੰ ਇਨਕਰੇਜ ਕੀਤਾ ਸੀ ਕਿ ਉਹ ਟੇਬਲ ਤੇ ਰਹਿਣ, ਗੱਲਬਾਤ ਜਿੰਨੇ ਚਿਰ ਤੱਕ ਸਿਰੇ ਨਹੀਂ ਚੜ੍ਹਦੀ, ਡੀਲ ਦਾ ਕੋਈ ਬਦਲਵਾਂ ਰਾਹ ਨਹੀਂ ਲੱਭਿਆ ਜਾਂਦਾ, ਓਨੇ ਚਿਰ ਤੱਕ ਗੱਲਬਾਤ ਜਿਹੜੀ ਹੁੰਦੀ ਰਹਿਣੀ ਚਾਹੀਦੀ ਆ। ਕੈਨੇਡਾ ਦੇ ਵਿੱਚ ਇਹ ਵੱਡੀ ਜਿਹੜੀ ਸਟ੍ਰਾਈਕ ਆ Air Canada ਦੇ ਗਰਾਊਂਡ ਵਰਕਰਸ ਦੀ, ਫਲਾਈਟ ਅਟੈਂਡੈਂਟਸ ਦੀ, ਉਸ ਨਾਲ ਵੱਡੇ ਪੱਧਰ ਤੇ ਡਿਸਟਰਬੈਂਸ ਜਿਹੜੀ ਆ ਉਹ ਪੋਸੀਬਲ ਨਜ਼ਰ ਆ ਰਹੀ ਹੈ। ਇਹਦੇ ਬਾਰੇ ਹੋਰ ਅਪਡੇਟ ਵੀ ਹੋਏਗੀ, ਤੁਹਾਨੂੰ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਹੁਣ ਆਪਾਂ ਅਗਲੀ ਗੱਲਬਾਤ ਕਰਦੇ ਹਾਂ ਡੋਨਲਡ ਟਰੰਪ ਤੇ ਪੁਤਿਨ ਦੀ ਮੀਟਿੰਗ ਨੂੰ ਲੈ ਕੇ ਕੀ ਚਰਚਾਵਾਂ ਨੇ, ਇਹਦੇ ਤੇ ਥੋੜੀ ਅਪਡੇਟ ਕਰਦੇ ਹਾਂ ਆਪਾਂ ਤੁਹਾਡੇ ਨਾਲ ਸਾਂਝੀ। ਸੋ ਕੱਲ ਫਰਾਈਡੇ ਅਲਾਸਕਾ ਦੇ ਵਿੱਚ mister Donald Trump American president ਤੇ ਨਾਲ ਦੀ ਨਾਲ ਦੂਜੀ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਰਸ਼ੀਆ ਦੇ ਪ੍ਰੈਜ਼ੀਡੈਂਟ ਮਿਸਟਰ ਪੁਤਿਨ ਦੀ ਜਿਹੜੀ ਆ ਵਨ ਔਨ ਵਨ ਮੀਟਿੰਗ ਹੋਣੀ ਆ। ਦੱਸ ਦਈਏ ਕਿ ਜਿਹੜੇ ਕੰਟਰੀ ਦੇ ਭਵਿੱਖ ਵਾਸਤੇ ਮੀਟਿੰਗ ਹੋਣੀ ਆ, ਜਿਸ ਦੇ ਉੱਪਰ ਵੀਹ ਸੌ ਬਾਈ ਤੋਂ ਲਗਾਤਾਰ ਜਿਹੜੇ ਹਮਲੇ ਆ ਡਾਇਰੈਕਟ ਜਿਹੜੇ ਆ ਇੰਟਰਵੇਨ ਕੀਤਾ ਗਿਆ ਰਸ਼ੀਆ ਵੱਲੋਂ ਯੂਕਰੇਨ, ਉਹਨਾਂ ਦੇ ਪ੍ਰੈਜ਼ੀਡੈਂਟ ਨੂੰ ਇਹਦੇ ਵਿੱਚ ਨਹੀਂ ਬੁਲਾਇਆ ਗਿਆ। ਨਾਲ ਹੀ ਮਿਸਟਰ ਪੁਤਿਨ ਨੇ ਇਹ ਵੀ ਧਮਕੀ ਦਿੱਤੀ ਆ ਕਿ ਜੇ ਕੰਪਲੀਟ ਸੀਜ਼ ਫਾਇਰ ਜਾਂ ਜੰਗ ਖਤਮ ਕਰਨ ਵਾਸਤੇ ਮਿਸਟਰ ਪੁਤਿਨ ਨਹੀਂ ਮੰਨਦੇ ਤੇ ਉਹਨਾਂ ਦੇ ਖਿਲਾਫ ਗੰਭੀਰ ਐਕਸ਼ਨ ਸਾਡੇ ਵੱਲੋਂ ਲਏ ਜਾਣਗੇ ਤੇ ਉਹਨਾਂ ਦੇ ਖਿਲਾਫ ਵੱਡੀਆਂ ਪਾਬੰਦੀਆਂ ਅਮਰੀਕਾ ਜਿਹੜਾ ਇੰਪੋਜ਼ ਕਰੇਗਾ। ਕਿ ਇਹਨਾਂ ਧਮਕੀਆਂ ਨੂੰ ਰਸ਼ੀਆ ਮੰਨਦਾ ਹੈ ਕਿ ਨਹੀਂ ਮੰਨਦਾ, ਇਹ ਇੱਕ ਵੱਖਰਾ ਮਸਲਾ ਹੈ। ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਗੱਲ ਕਰਦੇ ਹਾਂ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਜਿਹੜੇ ਅਲਾਈਜ਼ ਨੇ ਉਹਨਾਂ ਨਾਲ ਗੱਲਬਾਤ। ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ ਲੰਘੇ ਦਿਨ ਕੱਲ ਜਿਹੜੇ ਵੀ ਕੋਲੀਜਨਸ ਨੇ, ਵਿਲਿੰਗ ਨੇ ਜਿਹੜੇ ਯੂਕਰੇਨ ਦੀ ਸਪੋਰਟ ਕਰਨ ਲਈ ਰਸ਼ੀਆ ਦੇ ਜਿਹੜੇ ਹਮਲੇ ਸੀ ਉਸ ਨੂੰ ਲੈ ਕੇ, ਉਹਨਾਂ ਦੇ ਨਾਲ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ ਆ। ਇਹਦੇ ਵਿੱਚ ਯੂਕੇ ਦੇ ਜਿਹੜੇ ਕੁਝ ਪੋਲੀਟੀਸ਼ੀਅਨਸ, ਫਰਾਂਸ, ਜਰਮਨੀ ਤੇ ਇਹਦੇ ਵਿੱਚ ਉਹਨਾਂ ਨੇ ਯੂਕਰੇਨੀਅਨ ਪ੍ਰੈਜ਼ੀਡੈਂਟ ਵਲਾਦੀਮੀਰ ਜ਼ੈਲੈਂਸਕੀ ਨੂੰ ਵੀ ਜਿਹੜਾ ਉਹ ਸ਼ਾਮਲ ਕੀਤਾ ਸੀਗਾ। ਹਾਲਾਂਕਿ ਦੱਸ ਦਈਏ ਕਿ ਜ਼ੈਲੈਂਸਕੀ, ਇੱਕ ਵਾਰੀ ਫਿਰ ਦੱਸ ਦਈਏ ਕਿ ਫਰਾਈਡੇ ਦੀ ਜਿਹੜੀ ਸਮਿਟ ਆ ਉਹਦੇ ਵਿੱਚ ਉਹਨਾਂ ਨੂੰ ਸੱਦਾ ਪੱਤਰ ਨਹੀਂ ਦਿੱਤਾ ਗਿਆ। ਸੋ ਨਾਲ ਹੀ ਅਮਰੀਕਾ ਨੇ ਇਸ ਗੱਲ ਦਾ ਵਾਅਦਾ ਕੀਤਾ ਹੈ ਕਿ ਉਹ ਇਸ ਜਿਹੜੀ ਸਮਿਟ ਆ, ਸਿਖਰ ਵਾਰਤਾ ਜਿਹੜੀ ਆ ਫਰਾਈਡੇ ਵਾਲੀ, ਉਸ ਤੋਂ ਬਾਅਦ ਫੌਰਨ ਬਾਅਦ ਉਹ ਯੂਕਰੇਨੀਅਨ ਤੇ ਰਸ਼ੀਆ ਦੇ ਬਾਕੀ ਲੀਡਰਸ ਨੂੰ ਜਿਹੜੇ ਆ ਉਹ ਗੱਲ ਕਰਨਗੇ, ਉਹਦੇ ਤੇ ਮੁਲਾਕਾਤ ਹੋਏਗੀ। ਪਰ ਮੀਟਿੰਗ ਦੇ ਵਿੱਚ ਯੂਕਰੇਨ ਦੇ ਰਿਪਰੈਜ਼ੈਂਟਸ ਜਿਹੜੇ ਆ ਉਹਨਾਂ ਨੂੰ ਨਹੀਂ ਸ਼ਾਮਲ ਕੀਤਾ ਗਿਆ। ਕੈਨੇਡਾ ਜਿਹੜੇ ਪ੍ਰੋ ਯੂਕਰੇਨੀਅਨ ਨੇ ਉਹਨਾਂ ਦੇ ਨਾਲ ਲਗਾਤਾਰ ਗੱਲਬਾਤ ਕਰ ਰਿਹਾ ਹੈ। ਕੈਨੇਡਾ ਲਗਾਤਾਰ ਅਮਰੀਕਾ ਦੀ ਕਿਸੇ ਨਾਰਾਜ਼ਗੀ ਤੋਂ ਟਲਦਾ ਨਹੀਂ ਆ। ਸੋ ਜਿਹੜੀ ਕੱਲ੍ਹ ਦੀ ਇਸ ਮੀਟਿੰਗ ਹੈ, ਇਸ ਦਾ ਅਮਰੀਕਾ ਕੀ ਰਿਐਕਸ਼ਨ ਲੈਂਦਾ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਹਾਲ ਦੀ ਘੜੀ ਕੱਲ੍ਹ ਵਾਲੀ ਜਿਹੜੀ ਮੀਟਿੰਗ ਆ ਉਸ ਦਾ ਦੁਨੀਆ ਭਰ ਦੇ ਮੀਡੀਆ ਦਾ ਵੱਡਾ ਧਿਆਨ ਹੈ ਕਿ ਜੇ ਇਹ ਸੀਜ਼ ਫਾਇਰ ਹੋ ਜਾਂਦਾ ਹੈ ਤੇ ਇੱਕ ਬਹੁਤ ਵਧੀਆ ਪਹਿਲ ਕਦਮੀ ਹੋਵੇਗੀ। ਸੋ ਨਾਲ ਦੀ ਨਾਲ ਇਸ ਵਕਤ ਅੱਜ ਦੀ ਜਿਹੜੀ ਵੱਡੀ ਖਬਰ ਆ ਉਹ ਹੈ ਕਿ ਜਿਹੜਾ ਕੈਨੋਲਾ ਸੀਡ ਆ, ਜਿਹੜਾ ਕਿ ਖਾਣ ਖਾਣ ਵਾਲਾ ਤੇਲ ਹੈ, ਕੈਨੇਡਾ ਵੱਡੇ ਪੱਧਰ ਤੇ ਪ੍ਰੋਡਿਊਸ ਕਰਦਾ ਹੈ, ਉਹਦੇ ਤੇ ਅੱਜ ਚਾਈਨਾ ਵੱਲੋਂ ਅਪਰੋਕਸੀਮੇਟਲੀ ਛਿਹੱਤਰ ਪਰਸੈਂਟ, seventy five point eight percent ਜਿਹੜਾ ਟੈਰਿਫ ਆ ਉਹ ਅੱਜ ਇੰਪੋਜ਼ ਕਰ ਦੇਣਗੇ ਚਾਈਨਾ ਵਾਲੇ। ਸੋ ਇਹਦੇ ਨਾਲ ਹੀ ਕੈਨੇਡਾ ਵੱਲੋਂ ਅਮਰੀਕਾ ਦੀ ਜਿਹੜੀ ਐਗਰੀਕਲਚਰ ਆ ਉਹਨਾਂ ਲਈ ਮੰਡੀ ਖੋਲ੍ਹਣ ਦੀਆਂ ਜਿਹੜੀਆਂ ਵਿਚਾਰਾਂ ਨੇ ਉਸ ਨੂੰ ਲੈ ਕੇ ਕੈਨੇਡੀਅਨ ਫਾਰਮਰਸ ਕਾਫੀ ਚਿੰਤਤ ਹੈ। ਦੱਸ ਦਈਏ ਕਿ ਗਵਰਨਮੈਂਟ ਕੰਸੀਡਰ ਕਰ ਰਹੀ ਆ ਕਿ ਜਿਹੜੀ ਮਾਰਕੀਟ ਐਕਸੈਸ ਆ ਅਮਰੀਕਨ ਫਾਰਮਰ ਦਾ ਉਸ ਨੂੰ ਬ੍ਰੇਕ ਕੀਤਾ ਜਾਵੇ। ਦੱਸ ਦਈਏ ਕਿ ਕੈਨੇਡਾ ਨੇ ਆਲਮੋਸਟ ਅਮਰੀਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਜਿਹੜੇ ਬਾਰ-ਬਾਰ ਇਲਜ਼ਾਮ ਲਾਉਂਦੇ ਨੇ ਕਿ ਜਿਹੜੀ ਅਮਰੀਕਨ ਡੇਅਰੀ ਪ੍ਰੋਡਕਟ ਆ ਉਹ 'ਤੇ ਆਲਮੋਸਟ ਤਿੰਨ ਸੌ ਪਰਸੈਂਟ ਦਾ ਟੈਕਸ ਲਾਇਆ ਹੋਇਆ, ਤਿੰਨ ਸੌ ਪਰਸੈਂਟ ਟੈਰਿਫ।
ਜਿਹਦੇ ਤੇ ਖਾਸੇ ਨਾਰਾਜ਼ ਆ ਰਹੇ ਨੇ ਅਮਰੀਕਨ ਪ੍ਰੈਜ਼ੀਡੈਂਟ। ਹੁਣ ਸਾਡੇ ਐਗਰੀਕਲਚਰ ਮਿਨਿਸਟਰ ਨੇ ਮੈਕਡੋਨਲਡ, ਉਹਨਾਂ ਨੇ ਕਿਹਾ ਕਿ ਫੈਡਰਲ ਗਵਰਨਮੈਂਟ ਜਿਹੜੀ ਕੰਸੀਡਰ ਕਰ ਰਹੀ ਆ ਕਿ ਜਿਹੜੀ ਮਾਰਕੀਟ ਐਕਸੈਸ ਆ ਅਮਰੀਕਨ ਫਾਰਮਰਸ ਦਾ, ਉਸ ਨੂੰ ਕੈਨੇਡਾ ਦੇ ਵਿੱਚ ਵਧਾਇਆ ਜਾਵੇ, ਜਿਸ ਨੂੰ ਲੈ ਕੇ ਕੈਨੇਡੀਅਨ ਫਾਰਮਰਸ ਦੀ ਕਾਫੀ ਵੱਡੀ ਨਾਰਾਜ਼ਗੀ ਨਜ਼ਰ ਆ ਰਹੀ ਆ। ਕੈਨੇਡਾ ਲਗਾਤਾਰ ਅਮਰੀਕਾ ਲਈ ਜਿਹੜਾ ਆ ਉਹ ਸਾਜ਼ਗਾਰ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਕਿਸ ਤਰੀਕੇ ਨਾਲ ਦੋਨਾਂ ਕੰਟਰੀਆਂ ਦੀ ਡੀਲ ਸਿਰੇ ਚੜ੍ਹ ਜੇ। ਦੱਸੀਏ ਕਿ ਜੇ ਅਮਰੀਕਨ ਫਾਰਮਰ ਦਾ ਕੈਨੇਡੀਅਨ ਮਾਰਕੀਟ ਦੇ ਵਿੱਚ ਐਕਸੈਸ ਵੱਧਦਾ ਆ ਡੇਅਰੀ ਪ੍ਰੋਡਕਟਸ ਨੂੰ ਲੈ ਕੇ, ਕੈਨੇਡੀਅਨ ਫਾਰਮਰ ਦਾ ਵੱਡਾ ਨੁਕਸਾਨ ਹੋਏਗਾ, ਪਰ ਆਮ ਪਬਲਿਕ ਨੂੰ ਡੇਅਰੀ ਪ੍ਰੋਡਕਟ ਜਿਹੜੇ ਆ ਉਹ ਸਸਤੇ ਮਿਲਣ ਦੀ ਪੋਸਿਬਿਲਿਟੀ ਵੀ ਬਣ ਜਾਂਦੀ ਆ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਥੋੜਾ ਅੰਟਾਰੀਓ ਦਾ ਰੁਖ ਕਰਦੇ ਹਾਂ। ਇੱਕ ਤੇ ਵੱਡੀ ਖਬਰ ਇਹ ਹੈ ਕਿ ਮਿਸਟਰ ਡੋਨਲਡ ਮਿਸਟਰ ਡਗ ਫੋਰਡ ਦੀ ਸੋਮਵਾਰ ਮੁਲਾਕਾਤ ਹੋਏਗੀ ਮਿਸਟਰ ਮਾਰਕ ਕਾਰਨੀ ਦੇ ਨਾਲ। ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ ਕਿ ਅਸੀਂ ਮਿਸਟਰ ਮਾਰਕ ਕਾਰਨੀ ਨੂੰ ਮਿਲਣ ਜਾ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਦੋ ਸਾਲ ਲਈ ਜਿਹੜੇ ਲੋਕ ਇੰਪੈਕਟਡ ਨੇ ਅਮਰੀਕਨ ਟੈਰਿਫ ਦੇ ਨਾਲ, ਉਹਨਾਂ ਨੂੰ ਅਸੀਂ ਦੋ ਸਾਲ ਦੀ ਟੈਕਸ ਰਿਬੇਟ ਦੀ ਮੰਗ ਕਰਦੇ ਹਾਂ। ਨਾਲ ਉਹਨਾਂ ਨੇ ਕਿਹਾ ਕਿ ਅਸੀਂ ਵੀ ਬਰਾਬਰ ਦੇ ਭਾਈਵਾਲ ਬਣਾਂਗੇ ਤਾਂ ਕਿ ਸਾਡੇ ਸੂਬੇ ਦੇ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। ਇਹ ਜਿਹੜੀ ਮੀਟਿੰਗ ਹੋਣੀ ਹੈ ਮਿਸਟਰ ਕਾਰਨੀ ਦੇ ਨਾਲ, ਇਹਦੇ ਰਿਜ਼ਲਟਸ ਕੀ ਆਉਣਗੇ, ਪਰ ਹਾਲ ਦੀ ਘੜੀ ਇਸ ਨੂੰ ਲੈ ਕੇ ਖੁਸ਼ ਜਿਹੜੀਆਂ ਸੁਰਖੀਆਂ ਨੇ ਉਹ ਬਟੋਰ ਰਹੇ ਨੇ ਅੰਟਾਰੀਓ ਦੇ ਪ੍ਰੀਮੀਅਰ ਮਿਸਟਰ ਡਗ ਫੋਰਡ। ਚਰਚਾ ਚ ਰਹਿੰਦੇ ਨੇ, ਚਰਚਾ ਚ ਰਹਿਣਾ ਉਹਨਾਂ ਨੂੰ ਆਉਂਦਾ ਵੀ ਆ। ਹੁਣ ਇੱਕ ਹੋਰ ਵੱਡਾ ਅਨਾਉਂਸਮੈਂਟ ਜਿਹੜਾ ਅੰਟਾਰੀਓ ਸਰਕਾਰ ਨੇ ਕੱਲ੍ਹ ਦਾ ਕੀਤਾ ਹੈ, ਉਹ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਅੰਟਾਰੀਓ ਸਰਕਾਰ ਨੇ ਕੱਲ੍ਹ ਦੀ ਅਨਾਉਂਸਮੈਂਟ ਕੀਤੀ ਹੈ ਕਿ ਇੱਕ ਬਿਲੀਅਨ ਡਾਲਰ ਦੇ ਲੋਨ ਪ੍ਰੋਗਰਾਮ ਸ਼ੁਰੂ ਕਰਨਗੇ, ਜਿਸ ਦੀ ਉਹਨਾਂ ਨੇ ਅਨਾਉਂਸਮੈਂਟ ਕਰ ਦਿੱਤੀ ਆ। ਜਿਹੜੇ ਇਹਦੇ ਵਿੱਚ ਵਰਕਰਸ, ਬਿਜ਼ਨਸ, ਸਟੀਲ, ਅਲਮੂਨੀਅਮ ਦੀ ਜਿਹੜੀ ਇੰਡਸਟਰੀ ਆ ਜਿਹੜੀ ਇੰਪੈਕਟ ਹੋਈ ਆ ਸਾਊਥ ਆਫ ਬਾਰਡਰ ਦੇ ਟੈਕਸ ਦੇ ਨਾਲ, ਉਹਨਾਂ ਨੂੰ ਉਹ ਸਪੋਰਟ ਕਰਨਗੇ। ਪ੍ਰੋਟੈਕਟ ਅੰਟਾਰੀਓ ਦਾ ਨਾਂ ਲਗਾਤਾਰ ਉਹਨਾਂ ਨੇ ਦਿੱਤਾ ਹੋਇਆ। ਫਾਈਨੈਂਸ ਪ੍ਰੋਗਰਾਮ ਜਿਹੜਾ ਆ ਉਹ ਬੁੱਧਵਾਰ ਵਾਲੇ ਦਿਨ ਫਾਈਨੈਂਸ ਮਿਨਿਸਟਰ ਮਿਸਟਰ ਪੀਟਰ ਬੈਥਫਾਲਵੇ ਨੇ ਜਿਹੜਾ ਤੇ ਨਾਲ ਇਕਨੋਮਿਕ ਜਿਹੜੇ ਡਿਵੈਲਪਮੈਂਟ ਮਿਨਿਸਟਰ ਨੇ ਮਿਕ ਫਡਾਲੀ, ਉਹਨਾਂ ਨੇ ਇਸ ਦੀ ਜਿਹੜੀ ਅਨਾਉਂਸਮੈਂਟ ਕੀਤੀ ਸੀਗੀ। ਸੋ ਹੁਣ ਸਰਕਾਰ ਚਾਹੁੰਦੀ ਆ ਕਿ ਅਸੀਂ ਜਿਹੜੇ ਵੀ ਵਰਕਰਸ ਨੇ, ਜਿਹੜੀਆਂ ਕੰਪਨੀਆਂ ਇਸ ਨੂੰ ਫੇਸ ਕਰ ਰਹੀਆਂ ਨੇ, ਉਹਨਾਂ ਨੂੰ ਅਸੀਂ ਫਾਈਨੈਂਸ਼ੀਅਲ ਸਪੋਰਟ ਕਰੀਏ। ਇਸ ਸਪੋਰਟ ਦੇ ਵਿੱਚ ਇੱਕ ਬਿਲੀਅਨ ਡਾਲਰ ਦਾ ਪ੍ਰੋਗਰਾਮ ਜਿਹੜਾ ਉਸ ਦੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ। ਇਹਦੀ ਹੋਰ ਬ੍ਰੇਕਡਾਊਨ ਆਉਣ ਵਾਲੇ ਦਿਨਾਂ 'ਚ ਆਏਗੀ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ।
ਫੈਡਰਲ ਸਰਕਾਰ ਵੱਲੋਂ ਇਮੀਗ੍ਰੇਸ਼ਨ ਨੂੰ ਲਗਭਗ ਠੱਪ ਕੀਤਾ ਗਿਆ। ਹਾਲਾਂਕਿ ਆਪੋਜੀਸ਼ਨ ਲੀਡਰ ਅਜੇ ਵੀ ਕਹਿ ਰਹੀ ਹੈ ਕਿ ਕੈਨੇਡਾ ਦੇ ਵਿੱਚ student visa program totally shutdown ਹੋਣਾ ਚਾਹੀਦਾ, ਪਰ ਅਜੇ ਪੰਜਾਹ ਕੁ ਪਰਸੈਂਟ ਕੈਨੇਡਾ 'ਚ ਸਟਿਲ ਸਟੂਡੈਂਟਸ ਪ੍ਰੋਗਰਾਮ ਜਿਹੜੇ ਆ ਉਹ ਚੱਲ ਰਹੇ ਨੇ। ਇਮੀਗ੍ਰੇਸ਼ਨ ਜਿਹੜੀ ਆ ਉਹ ਵੀ ਚੱਲ ਰਹੀ ਆ, ਬਟ ਸੂਬਿਆਂ ਦਾ ਕਲੈਸ਼ ਜਿਹੜਾ ਆ ਫੈਡਰਲ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਉਹ ਚੱਲ ਰਿਹਾ ਹੈ। ਹੁਣ ਅੰਟਾਰੀਓ ਨੇ ਮੰਗ ਕੀਤੀ ਹੈ ਕਿ ਪ੍ਰੋਵਿੰਸ ਜਿਹੜਾ ਸਾਡਾ ਸਾਡਾ ਜਿਹੜਾ ਐਲੋਕੇਸ਼ਨ ਹੈ ਪ੍ਰੋਵਿੰਸ਼ੀਅਲ ਨੋਮਨੀ ਇਮੀਗ੍ਰੇਸ਼ਨ ਪ੍ਰੋਗਰਾਮ, ਉਸ ਨੂੰ ਦੁਬਾਰਾ ਰੀਸਟੋਰ ਕਰੇ ਤੇ ਆਲਮੋਸਟ ਸਰਕਾਰ ਨੇ ਪੰਜਾਹ ਪਰਸੈਂਟ ਜਿਹੜਾ ਘਟਾਤਾ ਹੈ ਕੰਟਰੋਲ ਜਿਹੜਾ ਹੈ ਇਮੀਗ੍ਰੇਸ਼ਨ ਪਾਲਿਸੀ ਦਾ ਆਪਣੇ ਹੱਥ ਲਿਆ ਤੇ ਕਾਫੀ ਸਾਰੇ ਪ੍ਰੀਮੀਅਰਸ ਇਸ ਗੱਲ ਦੀ ਮੰਗ ਕਰ ਰਿਹਾ, ਜਿਹਦੇ ਵਿੱਚ ਅੰਟਾਰੀਓ ਵੀ ਸ਼ਾਮਲ ਆ, ਕਿ ਉਹ ਆਪਣੇ ਹਿਸਾਬ ਨਾਲ ਦੇਖਣਗੇ ਕਿ ਉਹਨਾਂ ਨੂੰ ਕਿਹੜੇ ਪ੍ਰੋਗਰਾਮਸ ਦੇ ਵਿੱਚ ਕਿਹੜੇ ਤਰੀਕੇ ਦੇ ਲੋਕ ਜਿਹੜੇ ਆ ਉਹ ਰਿਕੁਆਇਰਡ ਨੇ। ਸੋ ਇਸ ਨੂੰ ਲੈ ਕੇ ਲਗਾਤਾਰ ਕਲੈਸ਼ ਜਿਹੜਾ ਦੋਨਾਂ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵਿੱਚ ਚੱਲ ਰਿਹਾ। ਅੰਟਾਰੀਓ ਨੇ ਇੱਕ ਵਾਰੀ ਫੇਰ ਮੰਗ ਕੀਤੀ ਹੈ ਕਿ ਇਹ ਉਹਨਾਂ ਦੇ ਹੱਥ 'ਚ ਦੇ ਦਿੱਤਾ ਜਾਵੇ। ਸੋ ਅਪਡੇਟ ਜਾਰੀ ਰੱਖਾਂਗੇ। ਹੁਣ ਕੁਝ ਹੋਰ ਖਬਰਾਂ ਤੇ ਕੁਇਕਲੀ ਤੁਹਾਡੇ ਨਾਲ ਝਾਤ ਮਾਰਦੇ ਹਾਂ ਜੀ। ਅਗਲੀ ਖਬਰ ਜਿਹੜੀ ਇਸ ਵਕਤ ਇਹ ਹੈ ਕਿ ਬੈਂਕ ਆਫ ਕੈਨੇਡਾ ਨੇ ਅਗਲਾ ਆਪਣਾ ਇੰਟਰਸਟ ਰੇਟ ਦਾ ਡਿਸੀਜਨ ਸਤੰਬਰ ਮਹੀਨੇ 'ਚ ਲੈਣਾ ਹੈ। ਕਾਫੀ ਸਾਰੇ ਜਿਹੜੇ ਸਟਾਫਰ ਨੇ, ਮਾਹਰ ਨੇ ਬੈਂਕ ਆਫ ਕੈਨੇਡਾ ਦੇ, ਉਹ ਕਹਿ ਰਹੇ ਨੇ ਕਿ ਜਿਹੜੇ ਆਲਰੇਡੀ ਬੈਂਕ ਆਫ ਕੈਨੇਡਾ ਕੱਟ ਦੇ ਚੁੱਕਾ ਆ, ਜਿਹੜੀ ਰੀਸੈਂਟਲੀ ਉਹਨਾਂ ਦੀ ਰਿਲੀਜ਼ਡ ਡਾਕੂਮੈਂਟੇਸ਼ਨ ਆ ਬੈਂਕ ਆਫ ਕੈਨੇਡਾ ਦੀ, ਉਹਦੇ ਵਿੱਚ ਉਹ ਕਹਿੰਦੇ ਕਿ ਅਸੀਂ ਕੈਨੇਡੀਅਨਸ ਨੂੰ ਆਲਰੇਡੀ ਕਾਫੀ ਵੱਡੀ ਸਪੋਰਟ ਦੇ ਚੁੱਕੇ ਹਾਂ। ਭਾਵ ਉਹਨਾਂ ਦਾ ਮੰਨਣਾ ਹੈ ਕਿ ਜੇ ਇਸ ਸਾਲ ਇੰਟਰਸਟ ਰੇਟਸ ਨਹੀਂ ਵੀ ਡ੍ਰੌਪ ਕੀਤਾ ਜਾਂਦਾ ਤੇ ਉਹ ਇੱਕ ਬਹੁਤ ਵੱਡੀ ਗੱਲ ਨਹੀਂ ਹੋਏਗੀ। ਸਾਊਥ ਆਫ ਬਾਰਡਰ ਦੇ ਮੁਕਾਬਲੇ ਕੈਨੇਡਾ ਨੇ ਇੰਟਰਸਟ ਰੇਟ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਗਿਰਾਵਟ ਜਿਹੜੀ ਕੀਤੀ ਹੈ। ਲਾਸਟ ਡ੍ਰੌਪ ਜਿਹੜਾ ਸੀ ਜੁਲਾਈ ਤੀਹ ਨੂੰ ਹੋਇਆ ਸੀ। ਹੁਣ ਕੈਨੇਡਾ ਦਾ ਜਿਹੜਾ ਬੈਂਚਮਾਰਕ ਇੰਟਰਸਟ ਰੇਟ ਆ ਦੋ ਪੁਆਇੰਟ ਸੱਤ ਪੰਜ ਪਰਸੈਂਟ ਆ। ਸੋ ਇਹ ਜਿਹੜੇ ਕਾਉਂਸਲ ਮੈਂਬਰ ਨੇ ਉਹਨਾਂ ਦੇ ਵਿਚਾਰ ਇਸ ਵਕਤ ਕਾਫੀਆਂ ਦੇ ਇਹ ਨੇ ਕਿ ਕੈਨੇਡਾ ਦੇ ਵਿੱਚ ਇੰਟਰਸਟ ਰੇਟ ਜਿਹੜਾ ਆ ਉਹ ਅਸੀਂ ਲੋੜ ਅਨੁਸਾਰ ਡ੍ਰੌਪ ਕਰ ਚੁੱਕੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਨਜ਼ਰ ਬਣਾ ਕੇ ਰੱਖਾਂਗੇ, ਲੋੜ ਹੋਏਗੀ ਤੇ ਅਸੀਂ ਇਹਦੇ ਤੇ ਹੋਰ ਵਰਕ ਕਰ ਸਕਦੇ ਹਾਂ। ਹਾਲਾਂਕਿ ਇਹ ਉਹਨਾਂ ਦੀ ਰਾਏ ਆ, ਪਰ ਜਿਹੜੇ ਬਾਕੀ ਇਕਨੋਮਿਕਸ ਨੇ ਬੈਂਕਾਂ ਦੇ, ਉਹਨਾਂ ਦਾ ਇਹ ਮੰਨਣਾ ਆ ਕਿ ਇਸ ਸਤੰਬਰ ਤੀਹ ਨੂੰ ਜਿਹੜੀ ਬੈਂਕ ਆਫ ਕੈਨੇਡਾ the meeting ਆ, ਇਹਦੇ ਵਿੱਚ ਪੋਸਿਬਿਲਿਟੀ ਆ ਕਿ ਇੱਕ ਕੁਆਟਰ ਇੰਟਰਸਟ ਰੇਟ ਜਿਹੜਾ ਆ ਉਹ ਡ੍ਰੌਪ ਕੀਤਾ ਜਾ ਸਕਦਾ ਹੈ ਐਨਦਰ ਕੁਆਟਰ ਇਸ ਸਾਲ। ਤੇ ਇਹ ਵੀ ਮੰਨਿਆ ਜਾ ਰਿਹਾ ਕਿ ਜੇ ਇਸ ਸਾਲ ਦੋ ਕੁਆਟਰ ਬੈਂਕ ਆਫ ਕੈਨੇਡਾ ਗਿਰਾਵਟ ਕਰ ਦਿੰਦਾ ਹੈ, ਇਹ ਵੀ ਡਿਪੈਂਡ ਕਰਦਾ ਹੈ ਕਿ ਫੈਡਰਲ ਰਿਜ਼ਰਵ ਅਮਰੀਕਾ ਦਾ ਬੈਂਕ ਕਿੱਦਾਂ ਦੇ ਡਿਸੀਜਨ ਲੈਂਦਾ, ਤੇ ਬੈਂਕ ਆਫ ਕੈਨੇਡਾ ਹੋ ਸਕਦਾ ਕਿ ਵੀਹ ਸੌ ਛੱਬੀ ਦੇ ਵਿੱਚ ਇੰਟਰਸਟ ਰੇਟ ਦੇ ਵਿੱਚ ਕੋਈ ਡ੍ਰੌਪ ਨਾ ਕਰੇ। ਸੋ ਕਾਫੀ ਸਾਰੀਆਂ ਇਸ ਨੂੰ ਲੈ ਕੇ ਜਿਹੜੀਆਂ ਪੇਸ਼ਨਗੋਈ ਹੋ ਰਹੀਆਂ ਨੇ। ਅਸੀਂ ਲਗਾਤਾਰ ਤੁਹਾਡੇ ਨਾਲ ਅਪਡੇਟ ਜਾਰੀ ਰੱਖਾਂਗੇ। ਪਰ ਤੁਸੀਂ ਕੀ ਮੰਨਦੇ ਹੋ ਕਿ ਜੋ ਬੈਂਕ ਆਫ ਕੈਨੇਡਾ ਨੇ ਹੁਣ ਤੱਕ ਇੰਟਰਸਟ ਰੇਟ ਡ੍ਰੌਪ ਕੀਤੇ ਆ, ਸੋ ਬੈਂਕ ਦੋ ਤਿੰਨ ਤਿੰਨ ਸਾਲ ਲਈ ਸਾਢੇ ਤਿੰਨ ਚਾਰ ਪਰਸੈਂਟ ਦੇ ਵਿੱਚ ਤੁਹਾਨੂੰ ਇੰਟਰਸਟ ਰੇਟ ਜਿਹੜਾ ਆਫਰ ਕਰ ਰਿਹਾ, ਇਹ ਗੁੱਡ ਇਨਫ ਹੈ ਤੁਹਾਡੇ ਲਈ, ਅਫੋਰਡੇਬਲ ਹੈ ਕਿ ਇੰਟਰਸਟ ਰੇਟ ਦੀ ਗਿਰਾਵਟ ਦੇ ਨਾਲ ਤੁਹਾਨੂੰ ਹੋਰ ਵੱਡੀ ਰਾਹਤ ਮਿਲ ਸਕਦੀ ਹੈ? ਇਹਦੇ ਬਾਰੇ ਜ਼ਰੂਰ ਸਾਡੇ ਨਾਲ ਤੁਸੀਂ ਸਾਂਝ ਪਾਇਓ। ਸਟੂਡੀਓ ਦੇ ਨੰਬਰ ਰਹਿਣਗੇ ਨੰਬਰ ਰਹਿਣਗੇ ਨੌਂ ਜ਼ੀਰੋ ਪੰਜ ਛੇ ਜ਼ੀਰੋ ਇੱਕ ਇੱਕ ਤਿੰਨ ਪੰਜਾਹ, ਨੌਂ ਜ਼ੀਰੋ ਪੰਜ ਛੇ ਜ਼ੀਰੋ ਇੱਕ ਇੱਕ ਤਿੰਨ ਪੰਜਾਹ ਨੰਬਰ ਰਹਿਣਗੇ। ਇਹਨਾਂ ਦੇ ਉੱਪਰ ਤੁਹਾਡੇ ਸਾਡੇ ਸਵਾਲ ਹੋ ਸਕਦੇ ਆ। ਸੋ ਸਾਡੇ ਇਹਨਾਂ ਖਬਰਾਂ ਦੇ ਸਪਾਂਸਰਾਂ ਸ਼ਾਮਲ ਨੇ ਡੀ ਐਮ ਕੇ ਐਕਸਪ੍ਰੈਸ। ਇਹਨਾਂ ਨੂੰ ਅਰਜੈਂਟ ਅਰਜੈਂਟ ਕੈਲੀਫੋਰਨੀਆ ਲਈ ਟੀਮ ਡਰਾਈਵਰ ਚਾਹੀਦੇ ਆ ਤੇ ਨਾਲ ਦੀ ਨਾਲ ਅਮਰੀਕਾ ਲਈ ਸਿੰਗਲ ਡਰਾਈਵਰ ਚਾਹੀਦੇ ਆ। ਜੇ ਤੁਸੀਂ ਟਰੱਕਿੰਗ ਖੇਤਰ ਦੇ ਵਿੱਚ ਜੌਬ ਚਾਹੁੰਦੇ ਹੋ, ਉਹ ਵੀ ਬਾਰਾਂ ਮਹੀਨੇ, ਇੱਕ ਹਾਈਲੀ ਰਿਪਿਊਟਡ ਕੰਪਨੀ ਹੈ ਇਟੋਬੀਕੋ ਬੇਸਡ, ਚਾਰ ਇੱਕ ਛੇ ਦੋ ਛੇ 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 ਪੰਜ ਸੱਤ ਸੱਤ, ਚਾਰ ਇੱਕ ਛੇ ਦੋ ਸੱਤ ਛੇ ਪੰਜ ਛੇ ਸੱਤ ਸੱਤ। ਅਮਰੀਕਾ 'ਚ ਲੌਂਗ ਤੇ ਸ਼ਾਰਟ ਡਿਸਟੈਂਸ ਲਈ ਜੇ ਤੁਸੀਂ ਡਰਾਈਵਰ ਦੀ ਜੌਬ ਚਾਹੁੰਦੇ ਹੋ ਜਾਂ ਓਨਰ ਆਪਰੇਟਰ ਦੀ, ਤੇ ਡੀਐਮਕੇ ਐਕਸਪ੍ਰੈਸ ਨਾਲ ਤੁਸੀਂ ਜਿਹੜੀ ਆ ਉਹ ਗੱਲਬਾਤ ਕਰ ਲੈਣੀ ਹੈ ਜੀ। ਤੇ ਮੇਰੀ ਲਾਈਨ ਇਸ ਵਕਤ ਜੁੜ ਗਈ ਆ ਲਖਵੀਰ ਕੌਰ ਲਾਲ, ਮਾਰਗੇਜ ਬ੍ਰੋਕਰ।